ਉਹਦੀ ਨਿਕਾਸੀ ਕੀਤੀ ਜਾਵੇ। ਕੱਸੀਆਂ ਹੁੰਦੀਆਂ, ਠੀਕ ਹੈ ਜੀ, ਸੜਕਾਂ ਹੁੰਦੀਆਂ, ਸੜਕਾਂ ਦੇ ਲੈਵਲ ਉੱਤੇ ਜਿਵੇਂ ਜਿਵੇਂ ਬਣਦੀਆਂ ਉੱਚੇ ਹੁੰਦੇ ਗਏ, ਹਨਾ ਜੀ, ਹਨਾ?
ਸੜਕਾਂ ਨੇ ਵੀ ਡਾਂਟ ਲਾ ਦਿੱਤੀ।
ਤੇ ਕਿਸੇ ਦੀ ਪਰਸਨਲ ਪੁਲੀ ਆ, ਉਹ ਰੋਕਣ ਦੀ ਕੋਸ਼ਿਸ਼ ਨਾ ਕਰੇ ਮੀਂਹ ਪੈਂਦੇ ਚ, ਠੀਕ ਹੈ?
ਹੂੰ
ਕਿਉਂਕਿ ਜੇ ਪਾਣੀ ਤੁਰਿਆ ਜਾਊਗਾ, ਪਾਣੀ ਰੁਕਦਾ ਨਹੀਂ, ਪਾਣੀ ਰੁਕਿਆ।
ਮੈਂ ਕਿਹਾ ਮੈਂ ਅਸੀਂ ਮੈਂ ਡੀਸੀ ਤੋਂ ਮੰਗਾ ਲਿਆ ਸਾਲ Mukatsar ਦਾ ਤੇ ਫਾਜ਼ਿਲਕਾ ਦਾ ਸਾਰਾ ਕਨਾਲ ਸਿਸਟਮ ਚੇਂਜ ਕਰ ਦਾਂਗੇ ਅਗਲੇ ਸਾਲ ਤੱਕ।
ਹਾਂ ਹਾਂ
ਇਹ ਹੁਣ ਹਰੇਕ ਸਾਲ ਥੋੜੀ।
ਹਾਂਜੀ, ਕੱਸੀ ਤੇ
ਸਰ, ਕੱਸੀ ਹੈ ਨਾ
ਵਾਲਾ ਵੱਡਾ ਹੋ ਜੇ ਜੀ,
ਹਾਂਜੀ,
ਸਰ,
ਵਾਲਾ ਵੱਡਾ ਹੋ
ਕੱਸੀ ਤੇ
ਤੁਹਾਨੂੰ ਦੱਸਦਾ,
ਜੇ।
ਸਾਡੇ ਨਾ ਪਾਈਪ ਲਾਈਨਾਂ ਪਾ ਦਿਓ ਜੀ ਉੱਥੇ।
ਕੱਸੀ ਹੈ ਨਾ, ਕੱਸੀ ਹੈ ਨਾ ਸਰ
ਹਾਂ,
ਤਿੰਨ ਪਾਈਪ ਲਾਈਨਾਂ ਪੈ ਜਾਂ, ਨਾਲੇ ਹੀ ਪੈਂਦੀਆਂ, ਨਾਲਾ ਕਿਲੋਮੀਟਰ ਤੇ ਹੈ ਜੀ।
ਉਹਦੇ। ਹਾਂ।
ਤੇ ਤੁਹਾਨੂੰ ਹੀ ਪੁੱਛਾਂਗੇ ਇਹਦਾ ਹੱਲ ਕੀ ਤੁਹਾਡੇ ਨਾਲ।
ਹਾਂਜੀ, ਬਸ ਮਿਹਰਬਾਨੀ ਤੁਹਾਡੀ ਬਹੁਤ। ਠੀਕ ਹੈ।
ਅੱਜ ਪੰਜਾਬ ਕੈਬਨਿਟ ਦੀ ਬੜੀ ਅਹਿਮ ਬੈਠਕ ਹੋਈ ਹੈ, ਜਿਹਦੇ ਵਿੱਚ ਪੰਜਾਬ ਦੇ ਲੋਕਾਂ ਦੇ ਪੱਖੀ ਕਾਫੀ ਫੈਸਲੇ ਹੋਏ ਨੇ, ਮੋਹਰ ਲੱਗੀ ਉਹਨਾਂ ਤੇ। ਇੱਕ ਤਾਂ ਮਿਲਿੰਗ ਪਾਲਿਸੀ ਜਿਹੜੀ ਹੈ ਉਹ ਫਾਈਨਲ ਕੀਤੀ ਗਈ ਹੈ। ਇੱਕ ਅਕਤੂਬਰ ਤੋਂ ਝੋਨਾ ਜਿਹੜਾ ਉਹ ਮੰਡੀਆਂ ਦੇ ਵਿੱਚ ਆਫੀਸ਼ੀਅਲ ਖਰੀਦ ਸ਼ੁਰੂ ਹੋ ਜਾਂਦੀ ਹੈ। ਉਸ ਝੋਨੇ ਨੂੰ, ਉਸ ਜੀਰੀ ਨੂੰ ਕਿਵੇਂ ਮਿਲਸ ਤੱਕ ਲੈ ਕੇ ਜਾਣਾ ਹੈ, ਕਿਵੇਂ ਸ਼ੈਲਰਾਂ ਤੱਕ ਲੈ ਕੇ ਜਾਣਾ ਹੈ, ਇਹਦੀ ਪਾਲਿਸੀ ਹੈ। ਟੋਟਲੀ ਡਿਜੀਟਲ ਪਾਲਿਸੀ ਬਣਾਈ ਹੈ। ਜਿਹੜੇ ਟਰੱਕ ਨੇ ਉਹਨਾਂ ਦੇ ਜਿਹੜੇ ਬੋਰੀਆਂ ਲੈ ਕੇ ਜਾਣਗੇ, ਉਹਨਾਂ ਦੇ ਜੀਪੀਐਸ ਸਿਸਟਮ ਲੱਗਿਆ ਹੋਊਗਾ। ਮੰਡੀ ਚੋਂ ਨਿਕਲਣ ਵੇਲੇ ਗੇਟ ਤੇ ਉਹਦੀ ਫੋਟੋ ਹੋਊਗੀ। ਉਹ ਫੋਟੋ ਦੀ ਟਾਈਮਿੰਗ ਤੇ ਜੀਪੀਐਸ ਦੀ ਟਾਈਮਿੰਗ ਮੈਚ ਕਰਨੀ ਚਾਹੀਦੀ ਹੈ। ਉਹ ਜਦੋਂ ਫੋਟੋ ਤੇ ਟਾਈਮਿੰਗ ਮੈਚ ਕਰੂਗੀ ਤਾਂ ਹੀ ਉਹ ਜਿਹੜਾ ਟਰੱਕ ਹੈ ਉਹ ਸ਼ੈਲਰ ਦੇ ਵਿੱਚ ਐਂਟਰ ਹੋਊਗਾ, ਤਾਂ ਕਿ ਜਿਹੜੇ ਇਧਰੋਂ ਉਧਰੋਂ ਟਰੱਕ ਆਉਂਦੇ ਨੇ, ਬਾਹਰਲੇ ਸੂਬਿਆਂ ਚੋਂ ਟਰੱਕ ਆਉਂਦੇ ਨੇ, ਜਿਹੜੀ ਇਲੀਗਲ ਤਰੀਕੇ ਨਾਲ ਉੱਥੇ ਖਰੀਦ ਕਰਕੇ ਇੱਥੇ ਸਰਕਾਰੀ ਖਰੀਦ ਤੇ ਵੇਚਦੇ ਨੇ, ਉਹਨੂੰ ਖਤਮ ਕੀਤਾ ਜਾ ਸਕੇ। ਗੁਰੂ ਤੇਗ ਬਹਾਦਰ ਜੀ ਦੇ ਚਾਰ ਸੌ ਸਾਲਾ ਪ੍ਰਕਾਸ਼ ਉਤਸਵ ਤੇ ਲਗਭਗ ਸੌ ਦੇ ਕਰੀਬ ਉਹ ਕੈਦੀ ਜੇ ਜਿਹੜੇ ਜਾਂ ਤਾਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਜਾਂ ਜਿਹੜੇ ਨੱਬੇ ਪਰਸੈਂਟ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਜਾਂ ਹੈਂਡੀਕੈਪਟ ਨੇ, ਜੋ ਵੀ ਉਸ ਪਾਲਿਸੀ ਦੇ ਅੰਡਰ ਆਉਂਦੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾਊਗਾ। ਗੁਰੂ ਸਾਹਿਬ ਦੇ ਚਾਰ ਸੌ ਸਾਲਾਂ ਦੇ ਸੰਬੰਧ ਚ ਪੰਦਰਾਂ ਅਗਸਤ ਵਾਲੇ ਅਲੱਗ ਨੇ, ਜਿਹਦੇ ਵਿੱਚ ਪੰਜਾਹ ਸਾਲ ਤੋਂ ਉੱਪਰ ਦੀਆਂ ਔਰਤਾਂ ਜਿਨ੍ਹਾਂ ਦੀ ਸਜ਼ਾ ਪੰਜਾਹ ਪੰਜਾਹ ਪਰਸੈਂਟ ਤੋਂ ਉੱਪਰ ਉਹਨਾਂ ਨੇ ਕੱਟ ਲਈ ਜਾਂ ਹੈਂਡੀਕੈਪਟ ਨੇ, ਤਾਂ ਉਹਨਾਂ ਨੂੰ ਵੀ ਪਚੱਤਰਵੇਂ ਆਜ਼ਾਦੀ ਦਿਵਸ ਤੇ ਜਿਹੜਾ ਜੇਲ੍ਹ ਤੋਂ ਛੁਟਕਾਰਾ ਮਿਲੂਗਾ, ਉਹਨਾਂ ਨੂੰ ਆਜ਼ਾਦ ਕੀਤਾ ਜਾਊਗਾ। ਲਗਭਗ ਚੌਂਹਠ ਪੈਂਹਠ ਮਹਿਲਾਵਾਂ ਫਿਲਹਾਲ ਸਪੌਟ ਹੋਈਆਂ ਨੇ, ਜੇ ਹੋਰ ਵੀ ਹੋਈਆਂ ਤਾਂ ਅਸੀਂ ਉਹਨਾਂ ਨੂੰ, ਇਹਦੇ 'ਚ ਕੋਈ ਲਿਮਿਟ ਨਹੀਂ ਹੈਗੀ, ਇਹਦੇ 'ਚ ਕੋਈ ਇਦਾਂ ਦਾ ਹੋ ਨਹੀਂ।
ਨਾ ਕਹਿੰਦੇ ਲੋਨ ਬਣੀਂਦਾ ਜੀ, ਨਾ ਕੋਈ ਅੱਗੇ ਮਾਰਚ ਮਰੇ ਪਏ ਆ ਜੀ, ਬਸ ਆਹ ਹੀ ਆ।
ਨਾ ਸਾਡੀ ਵੇਖ ਹੀ ਰਹੀ ਕਿ ਅਸੀਂ ਵੇਚ ਕੇ ਪਿੰਡ ਤੋਂ ਪਾਸੇ ਜਾਈਏ ਜੀ।
ਸਭ ਤੋਂ ਵੱਡਾ ਮਸਲਾ ਉਹ ਹੀ ਹੈ ਜੀ,
ਹਾਂਜੀ,
ਸਭ ਤੋਂ ਵੱਡਾ ਮਸਲਾ ਜਿਹੜਾ ਉਹ ਡਰੇਨ ਦਾ ਜੀ।
ਇਨਕੁਆਰੀ ਕਰਵਾ ਕੇ ਜੀ ਜਿੱਧਰ ਨੂੰ ਸੇਵਨ ਵਾਲਾ ਜਾ ਰਿਹਾ ਉਧਰ ਨੂੰ ਘਲਾਓ ਜੀ ਤੁਸੀਂ ਬਸ ਜੀ, ਇਹੀ ਆ ਜੀ।
ਜਿੱਧਰ ਨੂੰ ਸਰਵੇ ਬਸ ਇਹ ਰਿਕੁਐਸਟ ਹੈ। ਸਾਡੀ ਹੱਥ ਜੋੜ ਕੇ ਪਿੰਡਾਂ ਨੂੰ ਬੇਨਤੀ ਹੈ ਜੀ, ਸਾਡੀ ਮਿਹਨਤ ਵੀ ਆ।
ਸਾਰਾ ਪਿੰਡ ਬਚਾਉਣ ਲਈ।
ਹੁਣ ਪਚਾਨਵੇਂ ਜ਼ੀਰੋ ਪੰਦਰਾਂ ਪਚਾਨਵੇਂ ਜੀ ਪਚਾਨਵੇਂ ਜ਼ੀਰੋ ਪੰਦਰਾਂ ਤਿਹੱਤਰ ਜ਼ੀਰੋ ਜ਼ੀਰੋ ਨੌਂ।
ਆਓ ਹਾਂਜੀ ਸਰ,
ਜੀ ਦਸ ਨੰਬਰ, ਇੱਕ ਨੰਬਰ ਹੋ
ਦਸ ਕੋਈ ਨਹੀਂ, ਕੋਈ ਨਹੀਂ, ਚੁਰਾਨਵੇਂ ਇੱਕ ਉਨਾਸੀ ਜੀ
ਚੁਰਾਨਵੇਂ ਇੱਕ ਉਨਾਸੀ।
ਛਿਆਹਠ ਛੇ ਸਤਵੰਜਾ ਜੀ, ਛੇ ਅਠਾਈ ਜੀ।
ਉਹ ਫਿਰ ਉਹ ਤਾਂ ਮੈਂ ਪਿਛਲੇ ਗੁਰਪਿੰਦਰ ਜੀ।
ਕੀ ਨਾਮ? ਜਗਮੀਤ ਸਿੰਘ।
ਬੜਾ ਧੰਨਵਾਦ ਹੋਊਗਾ
ਨਾ ਨਾ ਕੋਈ ਗੱਲ।
ਬੜੀ ਮਿਹਰਬਾਨੀ, ਸਾਰਾ ਪਿੰਡ ਵੀਹ ਸਾਲ ਤੋਂ ਇਹ ਮੁਸ਼ਕਲ ਹੈ ਜੀ, ਪਰ ਤੁਹਾਡੇ ਤੇ ਮਾਣ ਵੀ ਆ ਪੂਰਾ।
ਹੁਣ ਇੱਧਰ ਸਾਨੂੰ ਬਚਾ ਲਓ ਜੀ, ਤੁਹਾਡੇ ਤੇ ਮਾਣ ਹੈ ਜੀ।
ਹਾਂਜੀ।
ਕੋਈ ਵੀ ਲੋਕ ਪੱਖੀ ਕੰਮ ਹੈ ਜਿਹਾ, ਮੈਂ ਇਹ ਨਹੀਂ ਦੇਖਦਾ ਤੁਸੀਂ ਵੋਟ ਕਿਹਨੂੰ ਪਾਈ ਹੈ, ਮੈਂ ਸਿਰਫ ਇਹ ਦੇਖਦਾ ਕਿ ਤੁਸੀਂ ਮੇਰੇ ਤੇ ਯਕੀਨ ਕੀਤਾ ਹੈ। ਜਿਹਨੇ ਮੈਨੂੰ ਨਹੀਂ ਵੀ ਵੋਟ ਪਾਈ, ਮੈਂ ਉਹਨਾਂ ਦਾ ਵੀ ਮੁੱਖ ਮੰਤਰੀ ਹਾਂ। ਇਸ ਕਰਕੇ ਕੋਈ ਸੰਗਣ ਵਾਲੀ ਜਾਂ ਡਰਨ ਵਾਲੀ।